ਪਾਕਿਸਤਾਨ ਨੂੰ ਜਾਂਦਾ ਪਾਣੀ ਰੋਕ ਕੇ ਰੱਖ ਦਿੱਤਾ ਗਿਆ। ਭਾਰਤ ਸਰਕਾਰ ਦੇ ਵੱਲੋਂ ਬਹੁਤ ਵੱਡਾ ਜਿਹੜਾ ਐਕਸ਼ਨ ਹੈ ਉਹ ਕਰ ਦਿੱਤਾ ਗਿਆ। ਹਾਲਾਂਕਿ ਜਿਹੜਾ ਰੋਜ਼ਾਨਾ ਵੱਡੇ ਐਕਸ਼ਨ ਕੀਤੇ ਜਾਂਦੇ ਨੇ, ਪਰ ਇਹ ਸਭ ਦੇ ਵਿਚਾਲੇ ਅੱਜ ਸਭ ਤੋਂ ਵੱਡਾ ਐਕਸ਼ਨ ਕਰ ਦਿੱਤਾ ਗਿਆ, ਜਿੱਥੇ ਕਿ ਜਿਹੜਾ ਚਨਾਬ ਨਦੀ ਦੇ ਵਿੱਚ ਪਾਣੀ ਦਾ ਪੱਧਰ ਘਟ ਚੁੱਕਿਆ ਕਿ ਸਲਾਲ ਡੈਮ ਦੇ ਜਿਹੜੇ ਬੰਨ ਨੇ ਉਹ ਬੰਦ ਕਰ ਦਿੱਤੇ ਗਏ ਨੇ। ਹਾਲਾਂਕਿ ਸਿੰਧ ਜਲ ਸਮਝੌਤਾ ਜਦੋਂ ਰੱਦ ਕਰਨ ਦੀ ਗੱਲ ਹੁੰਦੀ ਆ ਤਾਂ ਉਸੇ ਦੇ ਤਹਿਤ ਪਾਕਿਸਤਾਨ ਦੇ ਲੀਡਰ ਭੜਕ ਉੱਠਦੇ ਨੇ, ਕਹਿ ਦਿੰਦੇ ਨੇ ਕਿ ਜੇਕਰ ਇਹ ਸਿੰਧ ਜਲ ਸਮਝੌਤਾ ਰੱਦ ਹੁੰਦਾ ਤਾਂ ਫਿਰ ਇਸ ਦੇ ਵਿੱਚ ਅਸੀਂ ਭਾਰਤੀਆਂ ਦਾ ਖੂਨ ਤੱਕ ਵਹਾ ਦਾਂਗੇ। ਇੱਥੋਂ ਤੱਕ ਇਹ ਗੱਲਾਂ ਆਖੀਆਂ ਜਾਂਦੀਆਂ ਨੇ ਕਿ ਸਾਡੇ ਕੋਲ ਪਰਮਾਣੂ ਬੰਬ ਨੇ, ਅਸੀਂ ਚੌਂਕਾਂ ਦੇ ਵਿੱਚ ਦਿਖਾਉਣ ਦੇ ਲਈ ਇਹ ਪਰਮਾਣੂ ਬੰਬ ਨਹੀਂ ਰੱਖੇ, ਭਾਰਤ ਦੇ ਉੱਪਰ ਵਰਤਣ ਦੇ ਲਈ ਰੱਖੇ ਹੋਏ ਨੇ। ਤਾਂ ਪਰ ਇਹ ਸਭ ਦੇ ਵਿਚਾਲੇ ਭਾਰਤ ਦੇਸ਼ ਜਿਹੜਾ ਆਪਣੇ ਐਕਸ਼ਨ ਦੇ ਉੱਪਰ ਐਕਸ਼ਨ ਕਰੀ ਜਾ ਰਿਹਾ ਤੇ ਅੱਜ ਲਗਾਤਾਰ ਵੱਡਾ ਐਕਸ਼ਨ ਇੱਕ ਹੋਰ ਕਰ ਦਿੱਤਾ ਗਿਆ। ਸਲਾਲ ਡੈਮ ਦੇ ਜਿਹੜੇ ਬੰਨ ਨੇ ਉਹ ਬੰਦ ਕਰਕੇ ਰੱਖ ਦਿੱਤੇ ਗਏ ਨੇ, ਸਾਰੇ ਗੇਟ ਸਲਾਲ ਡੈਮ ਦੇ ਬੰਦ ਕਰ ਦਿੱਤੇ ਗਏ ਨੇ ਤੇ ਹੁਣ ਚਨਾਬ ਨਦੀ ਦੇ ਵਿੱਚ ਪਾਣੀ ਦਾ ਪੱਧਰ ਬਹੁਤ ਹੀ ਜ਼ਿਆਦਾ ਘਟ ਚੁੱਕਿਆ ਹੈ, ਜਿੱਥੇ ਕਿ ਜਿਹੜੀ ਚਨਾਬ ਨਦੀ ਆ ਉਸਦੇ ਵਿੱਚ ਕੇ ਪਾਣੀ ਦਾ ਜਿਹੜਾ ਸਾਰਾ ਉਹ ਜੋ ਪਾਕਿਸਤਾਨ ਦੇ ਵੱਖ-ਵੱਖ ਇਲਾਕਿਆਂ ਨੂੰ ਜਾਂਦਾ, ਜਿਸ ਦੇ ਵਿੱਚ ਕਿ ਪਾਣੀ ਦੀ ਕਿੱਲਤ ਪਾਕਿਸਤਾਨ ਦੇ ਵਿੱਚ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਜਿਹੜਾ ਬੀਤੇ ਦਿਨ ਵੀ ਵੱਡਾ ਐਕਸ਼ਨ ਕੀਤਾ ਗਿਆ ਸੀ, ਜਿੰਨਾ ਵੀ ਵਪਾਰ ਪਾਕਿਸਤਾਨ ਦੇ ਨਾਲ ਕੀਤਾ ਜਾਂਦਾ ਸਾਰੇ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਸੀ, ਇੰਪੋਰਟ ਐਕਸਪੋਰਟ ਦੇ ਉੱਪਰ ਪਾਬੰਦੀ ਲਗਾਈ ਗਈ ਸੀ। ਬੀਤੇ ਦਿਨ ਇੱਕ ਵੱਡਾ ਐਕਸ਼ਨ ਇਹ ਵੀ ਕੀਤਾ ਗਿਆ ਸੀ ਕਿ ਫਿਰੋਜ਼ਪੁਰ ਦੇ ਵਿੱਚ ਜਿਹੜਾ ਸਾਰਾ ਕੁਝ ਬੱਤੀਆਂ, ਲਾਈਟ, ਇਲੈਕਟ੍ਰੀਸਿਟੀ ਬੰਦ ਕਰਕੇ ਜਿਹੜਾ ਫੌਜ ਦੇ ਵੱਲੋਂ ਫਿਰੋਜ਼ਪੁਰ ਦੇ ਵਿੱਚ ਜਿਹੜੀ ਟ੍ਰੇਨਿੰਗ ਕੀਤੀ ਗਈ ਆ, ਬੀਤੀ ਰਾਤ ਜਨਰੇਟਰ ਤੱਕ ਬੰਦ ਕਰਵਾਏ ਗਏ ਨੇ। ਜਾਣੀ ਕਿ ਹੁਣ ਭਾਰਤ ਸਰਕਾਰ ਵੱਡੇ ਐਕਸ਼ਨ ਦੀ ਤਾਕ ਦੇ ਵਿੱਚ ਆ, ਕਿਸੇ ਵੀ ਵੇਲੇ ਵੱਡਾ ਐਕਸ਼ਨ ਕੀਤਾ ਜਾ ਸਕਦਾ। ਪਰ ਇਸ ਸਭ ਦੇ ਵਿਚਾਲੇ ਅੱਜ ਇੱਕ ਐਕਸ਼ਨ ਕਰ ਦਿੱਤਾ ਗਿਆ, ਪਾਕਿਸਤਾਨ ਦੇ ਉੱਪਰ ਕਾਰਵਾਈ ਕਰ ਦਿੱਤੀ ਗਈ ਆ। ਪਾਕਿਸਤਾਨ ਨੂੰ ਜਿਹੜਾ ਪਾਣੀ ਜਾਂਦਾ ਸੀ ਜੰਮੂ ਕਸ਼ਮੀਰ ਤੋਂ ਵਾਇਆ ਹੋ ਕੇ ਸਲਾਲ ਡੈਮ ਦੇ ਜ਼ਰੀਏ, ਤਾਂ ਸਲਾਲ ਡੈਮ ਦੇ ਜਿਹੜੇ ਗੇਟ ਨੇ ਉਹ ਬੰਦ ਕਰਕੇ ਰੱਖ ਦਿੱਤੇ ਗਏ ਨੇ ਤੇ ਚਨਾਬ ਨਦੀ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਆ ਬਹੁਤ ਹੀ ਜ਼ਿਆਦਾ ਘਟ ਚੁੱਕਿਆ। ਤਾਂ ਜਿੱਥੇ ਪਾਕਿਸਤਾਨ ਦੇ ਵਿੱਚ ਪਹਿਲਾਂ ਜਿਹੜਾ ਸਿੰਧ ਜਲ ਸਮਝੌਤਾ ਰੱਦ ਕਰਨ ਦੀ ਗੱਲ ਚੱਲਦੀ ਹੈ ਤੇ ਪਾਕਿਸਤਾਨੀ ਲੋਕ ਭੜਕ ਉੱਠਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਬਹੁਤ ਜ਼ਿਆਦਾ ਜੀਵਨ ਬਸਰ ਆ ਉਹ ਜਿਹੜਾ ਸਿੰਧ ਜਲ ਸਮਝੌਤੇ ਦੇ ਉੱਪਰ ਰੱਦ ਕਰਦਾ। ਸਿੰਧ ਜਲ ਸਮਝੌਤੇ ਦਾ ਜਿਹੜਾ ਵੱਡਾ ਹਿੱਸਾ ਪਾਕਿਸਤਾਨ ਨੂੰ ਜਾਂਦਾ ਤੇ ਇਸੇ ਦੇ ਤਹਿਤ ਅੱਜ ਜਿਹੜਾ ਹੁਣ ਚਨਾਬ ਨਦੀ ਦੇ ਵਿੱਚ ਪਾਣੀ ਦਾ ਪੱਧਰ ਘਟ ਚੁੱਕਿਆ। ਪਾਕਿਸਤਾਨ ਦੁਆਰਾ ਜਿਹੜਾ ਐਕਸ਼ਨ, ਜਿਹੜਾ ਪਾਕਿਸਤਾਨ ਦੇ ਉੱਪਰ ਭਾਰਤ ਸਰਕਾਰ ਦੁਆਰਾ ਐਕਸ਼ਨ ਕੀਤਾ ਜਾ ਰਿਹਾ, ਆਪਸ ਦੇ ਵਿੱਚ ਦੋਵਾਂ ਦੇਸ਼ਾਂ ਦੇ ਵਿੱਚ ਆਏ ਦਿਨ ਜਿਹੜੇ ਤਣਾਅ ਦੇ ਸਬੰਧ ਨੇ ਲਗਾਤਾਰ ਵਿਗੜਦੇ ਜਾ ਰਹੇ ਨੇ। ਆਪਸ ਦੇ ਵਿੱਚ ਦੋਵਾਂ ਦੇ ਵਿੱਚ ਦੇਸ਼ਾਂ ਦੇ ਵਿੱਚ ਤਣਾਅ ਵੱਧਦਾ ਜਾ ਰਿਹਾ ਤੇ ਇਸੇ ਤਣਾਅ ਵੱਧਦੇ ਹੋਏ ਦੇ ਵਿੱਚ ਅੱਜ ਇੱਕ ਵੱਡਾ ਐਕਸ਼ਨ ਲਿਆ ਗਿਆ। ਵੱਡੇ ਐਕਸ਼ਨ ਦੇ ਚੱਲਦੇ ਹੋਏ ਜਿਹੜਾ ਸਲਾਲ ਡੈਮ ਦੇ ਗੇਟ ਨੇ ਉਹ ਬੰਦ ਕਰਕੇ ਰੱਖ ਦਿੱਤੇ ਗਏ ਨੇ, ਪਾਕਿਸਤਾਨ ਨੂੰ ਜਾਂਦਾ ਪਾਣੀ ਰੋਕ ਦਿੱਤਾ ਗਿਆ ਹੈ।